ਬਾਈ ਬਾਈ, ਉਹ ਬੰਦਾ ਮੇਰੇ ਨਾਲ ਪੈਸੇ ਨਹੀਂ ਦਿੰਦਾ ਯਾਰ।
ਐ ਤਾਂ ਕਿਵੇਂ ਨਹੀਂ ਦਿੰਦਾ? ਮੈਂ ਦਵਾਣਾ, ਚੱਲ ਮੇਰੇ ਨਾਲ। ਉਹ ਜਾਂਦੇ ਪੰਜ ਸੌ ਰੁਪਏ ਭਾਈ, ਜਦੋਂ ਮਰਜ਼ੀ ਦੇ ਦੀ। ਬਾਈ ਬਾਈ ਯਾਰ, ਮੋਟਰਸਾਈਕਲ ਦੀ ਚਾਬੀ ਦੇ ਦੇ, ਬਾਜ਼ਾਰ ਜਾ ਕੇ ਆਣਾ ਸੀ।
ਇੱਕ ਮਿੰਟ, ਆ ਲੈ।
ਉਹ ਬਾਈ, ਮੋਟਰਸਾਈਕਲ ਵੀ ਦੇ ਦੇ, ਚਾਬੀ ਸਿਰ 'ਚ ਮਾਰਨੀ ਆ ਕੱਲੀ। ਬਾਈ ਯਾਰ, ਮੈਂ ਜ਼ਿੰਦਗੀ 'ਚ ਮਿਹਨਤ ਬਹੁਤ ਕਰੀ ਜਾਂਦਾ, ਪਰ ਅੱਗੇ ਨਹੀਂ ਵੱਧਦਾ। ਮੈਨੂੰ ਐਂ ਦੱਸ, ਅੱਗੇ ਕਿਵੇਂ ਵਧਾਂ ਮੈਂ?
ਅੱਗੇ ਬਦਲੇ ਜ਼ਿੰਦਗੀ 'ਚ ਪਹਿਲਾਂ ਐ ਕਰ, ਖੱਬਾ ਪੈਰ ਰੱਖ ਅੱਗੇ।
ਰੱਖ ਲਿਆ।
ਹੁਣ ਸੱਜਾ ਰੱਖ।
ਰੱਖ ਲਿਆ।
ਵੱਧ ਤਾਂ ਗਿਆ ਜ਼ਿੰਦਗੀ 'ਚ।
ਦਾਰੇ ਦਾ ਮੁੰਡਾ ਕਬੱਡੀ ਚ ਕੱਪ ਜਿੱਤ ਕੇ ਲਿਆਇਆ, ਤੂੰ ਕੀ ਜਿੱਤ ਕੇ ਲਿਆ ਓਏ?
ਇੱਕ ਮਿੰਟ ਰੁਕ ਬਾਪੂ।
A few moments later.
ਉਹ ਬਾਪੂ, ਉਹ ਤਾਂ ਇੱਕ ਲੈ ਕੇ ਆਇਆ ਸੀ ਨਾ, ਮੈਂ ਤਾਂ ਛੇ ਲੈ ਕੇ ਆਇਆ ਇਕੱਠੇ।
ਓਏ, ਆਪਾਂ ਕੰਮ ਚੱਲ ਕੇ ਅੱਗੇ।
ਹਾਂ, ਜਾ ਆਉਣੇ ਆਪਾਂ।
ਤੇ ਮੋਟਰਸਾਈਕਲ ਚਲਾ ਲੇਗਾ?
ਆਉਂਦਾ ਤਾਂ ਹੈ ਯਾਰ, ਪਰ ਹੱਥ ਆ ਸਾਫ਼ ਕਰਨ ਵਾਲਾ।
A few moments later.
ਲੈ, ਹੁਣ ਤਾਂ ਆ ਗਿਆ ਹੱਥ ਸਾਫ਼।
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਬੈਠੋ ਜੀ, ਬੈਠੋ।
ਹੋਰ ਠੀਕ ਠਾਕ ਹੋ ਜੀ?
ਬੰਬ ਪੁੱਤ।
ਹਾਂਜੀ ਬਾਪੂ ਜੀ।
ਮੇਰੀ ਗੱਲ ਸੁਣ, ਤੈਨੂੰ ਵੇਖਣ ਵਾਲੇ ਆਏ ਆ, ਇਹਨਾਂ ਵਾਸਤੇ ਕੋਈ ਠੰਡੇ ਤੱਤੇ ਦਾ ਪ੍ਰਬੰਧ ਕਰ ਜਾ ਮੇਰੇ ਪੁੱਤ।
ਮੁੰਡਾ ਤਾਂ ਸਿਆਣਾ ਜੀ।
ਹਾਂਜੀ ਹਾਂਜੀ, ਮੁੰਡਾ ਤੇ ਰੱਖ ਦੇ, ਰੱਖ ਦੇ ਪੁੱਤ, ਰੱਖ ਦੇ।
ਲਓ ਜੀ।
ਬਾਈ ਜੀ, ਮਾਫ ਕਰ ਦਿਓ ਜੀ ਸਾਨੂੰ।
ਰੁਕੀ ਨਹੀਂ ਮੈਂ ਪੀਂਦਾ, ਮੁਰਗਾ ਲਗਾਓ।
ਹੇ ਪ੍ਰਭੂ, ਹੇ ਪ੍ਰਭੂ, ਹੇ ਹਰੀ ਰਾਮ ਕ੍ਰਿਸ਼ਨ।